ਬਟਾਲਾ ਦੇ ਗੰਦੀ ਕੈਂਪ ਵਿੱਚ ਸਥਿਤ ਸਰਕਾਰੀ ਕੰਨਿਆ ਸਕੈਂਡਰੀ ਸਕੂਲ ਦੀਆਂ ਦੋ ਵਿਦਿਆਰਥਣਾਂ 8ਵੀਂ ਕਲਾਸ ਦੇ ਨਤੀਜੇ ਵਿੱਚ ਝੰਡੇ ਗੜ ਦਿੱਤੇ ਹਨ। ਇਹ ਸਕੂਲ ਦੀ ਵਿਦਿਆਰਥਣ ਰੋਸ਼ਨੀ ਨੇ 8ਵੀਂ ਕਲਾਸ ਦੇ ਵਿੱਚੋਂ ਪੂਰੇ ਜ਼ਿਲ੍ਹੇ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ ਜਦਕਿ ਜ਼ਿਲ੍ਹੇ ਦੇ ਵਿੱਚ ਉਸਦਾ 7ਵਾਂ ਰੈਂਕ ਆਇਆ ਹੈ। ਇਸੇ ਤਰ੍ਹਾਂ ਇਸੇ ਸਕੂਲ ਦੀ ਵਿਦਿਆਰਥਣ ਮੰਨਤ ਨੇ ਵੀ 13ਵਾਂ ਰੈਂਕ ਹਾਸਲ ਕੀਤਾ ਹੈ ਅਤੇ ਉਹ ਵੀ ਮੈਰਿਟ ਚਾਈ ਹੈ। ਤੁਹਾਨੂੰ ਦੱਸ ਦਈਏ ਕਿ ਰੋਸ਼ਨੀ ਦੇ ਪਿਤਾ ਲੋਕਾਂ ਦੇ ਘਰਾਂ ਵਿੱਚ ਟਾਇਲਰ ਲਗਾਉਂਦਾ ਕੰਮ ਕਰਦੇ ਹਨ ਜਦਕਿ ਮੰਨਤ ਦੇ ਪਿਤਾ ਇਰਖਾ ਕਰਾਉਂਦੇ ਹਨ। ਦੋਵੇਂ ਹੀ ਲੜਕੀਆਂ ਸੁਧਾਰਨ ਦੇ ਪਰਿ ਉੱਥੇ ਹੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਗਾਂਧੀ ਕੈਂਪਸ ਦੀ ਪ੍ਰਿੰਸੀਪਲ ਤੋ ਇੰਦਰ ਕੌਰ ਨੇ ਦੋਵਾਂ ਵਿਦਿਆਰਥੀਆਂ ਨੂੰ ਉਹਨਾਂ ਦੀ ਪ੍ਰਾਪਤੀ ਦੇ ਲਈ ਵਧਾਈ ਦਿੰਦੇ ਹੋਏ ਉਹਨਾਂ ਦੇ ਚੰਗੇ ਭਵਿੱਖ ਦੀ ਕਾਮਨਾ ਵੀ ਕੀਤੀ ਹੈ ਮੇਰਾ ਨਾਮ ਮੰਨਤ ਹੈ ਮੈਂ ਪੀਐਮ ਸੀ ਦੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਟਾਰਟ ਸਕੂਲ ਕੈਂਪਟਾਲਾ ਦੀ ਵਿਦਿਆਰਥਣ ਹਾਂ ਤੇ ਮੈਂ 8ਵੀਂ ਜਮਾਤ ਵਿੱਚ ਹਾਸਲ ਕੀਤੀ ਹੈ ਮੇਰੇ 8ਵੀਂ ਜਮਾਤ ਵਿੱਚੋਂ 600 ਵਿੱਚੋਂ 588 ਅੰਕ ਆਏ ਹਨ ਤੇ ਮੈਂ ਆਪਣੇ ਪ੍ਰਿੰਸੀਪਲ ਮੈਮ ਸ਼੍ਰੀਮਤੀ ਤਜ਼ਿੰਦਰ ਕੌਰ ਐਂਡ ਮੇਰੇ ਕਲਾਸ ਇਨ ਚਾਰਜ ਸ਼੍ਰੀਮਤੀ ਰੇਨਵਲਾ ਮੈਮ ਐਂਡ ਆਪਣੇ ਸਮੂਹ ਸਟਾਫ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਦੀ ਮਿਹਨਤ ਅਤੇ ਲਗਨ ਨਾਲ ਮੈਂ ਅੱਜ ਇਸ ਮਕਾਮ ਤੇ ਪਹੁੰਚੀ ਹਾਂ ਬੇਟਾ ਜੀ ਨੂੰ ਪਤਾ ਲੱਗਾ ਜਿੰਦਾ ਧੰਨਵਾਦ ਬਹੁਤ ਵਧੀਆ ਮੈਂ ਤੇ ਆਪਣੇ ਚਾਚੂ ਦੀ ਦੁਕਾਨ ਤੇ ਆਈ ਹੀ ਅੱਥਰ ਮੈਂ ਰਿਜ਼ਲਟ ਵੇਖਿਆ ਤੇ ਮੇਰੇ ਚਾਚੂ ਹੈਂਡੀਕੈਪ ਹੀ ਤੇ ਜਦੋਂ ਉਹਨਾਂ ਨੇ ਮੇਰਾ ਰਿਜ਼ਲਟ ਵੇਖਿਆ ਤਾਂ ਮੈਨੂੰ ਗੱਲੇ ਲੈ ਕੇ ਮਿਲ ਲਾ ਪਏ ਕਿ ਕਹਿੰਦੇ ਤੁਸੀਂ ਮੇਰਾ ਨਾਮ ਰੋਸ਼ਨ ਕਰ ਦਿੱਤਾ मेरे पापा ही रिक्शा चला दे है बाकी की नाम और और तो कौन कुमार पवन कुमार जी काम की करते थे ये रिक्शा चला दे बहुत ज्यादा खुशी दी की गल है प्रिंसिपल मैम स्टाफ समूह समूह स्टाफ है ना बहुत की किया जी मेरी बेटी इतों तक पुजी है बाकी चलो इन्हों सदका इसी कोई बन जाए ਕਿੰਨੀ ਕਿ ਖੁਸ਼ੀ ਸੀ ਆਪ ਬਾਪ ਵਾਸਤੇ ਬਹੁਤ ਜ਼ਿਆਦਾ ਜੇ ਮੈਂ ਨਹੀਂ ਪੜ ਸਕਿਆ ਨਾ 10 ਪਾਸ ਮੈਂ ਵੀ ਕੀਤੀ ਪਰ ਮੈਂ ਉਹ ਮੁਕਾਮ ਤੇ ਨਹੀਂ ਪੁੱਜਿਆਗਾ ਮੇਰੀ ਬੇਟੀ ਨੇ ਮੇਰਾ ਨਾਮ ਆਰੋਸ਼ਣ ਕੀਤਾ ਜਦੋਂ ਪਤਾ ਲੱਗਾ ਤਾਂ ਪਰਵਾਜ਼ ਕਿੰਨੀ ਕਿ ਖੁਸ਼ੀ ਸੀ ਮੈਂ ਕੱਲ ਜਦ ਦੀ 5 ਵਜੇ ਤੋਂ ਬਾਅਦ ਰਿਸ਼ਖਣੀ ਚਲਾਇਆ ਮੈਂ ਬਾਈਕ ਉੱਤੇ ਜਿੱਦ ਤੱਕ ਕੰਮ ਜੇ ਕਰਦੇ ਹਾਂ ਹਾਂ ਜੀ ਜੀ ਮੈਂ ਨਾਮ ਆਰੋਸ਼ਣ ਕਰਾ ਹਾਂ ਜੀ ਬਹੁਤ ਮੇਰੇ ਬੇਟੀ ਨੇ ਮੇਰਾ ਨਾਮ ਆਰੋਸ਼ਣ ਕੀਤਾ ਠੀਕ ਹੈ ਨਾ ਜੰਦੇ ਬੇੜੇ ਜਿੰਨਾਂ ਦੇ ਧੀ ਨੂੰ ਬੱਚਾ ਬੇੜਾ ਬਰਾਬਰ ਸਮਝਣਾ ਚਾਹੀਦਾ ਜੇ ਬੇੜਾ ਆਪਣਾ ਕੁਝ ਨਹੀਂ ਨਾ ਦੇਖ ਬੱਚਾ ਤੇ ਦੇਖੋ ਜੇ ਮੈਂ ਨਹੀਂ ਪੜ ਸਕਿਆ ਮੇਰੇ ਬੱਚੇ ਮੇਰਾ ਨਾਮ ਰੋਸ਼ਨ ਕਰਨਗੇ ਲੱਗਦਾ ਨਹੀਂ ਜਿਹੜਾ ਬੰਦਾ ਆਪ ਨਹੀਂ ਪੜਿਆ ਉਹ ਆਪਣੇ ਬੱਚੇ ਨੂੰ ਜ਼ਰੂਰ ਪੜਾਉਗਾ ਆਪੜਣਾ ਚਾਹੀਦਾ ਹਾਂਜੀ ਜੀ ਪੜਨਾ ਚਾਹੀਦਾ ਹੈ ਈਕਾਲ ਭਰਪੂਰ ਸਤਿਅ ਯਕਾਲ ਮੈਂ ਰੋਸ਼ਨੀ ਪੀ ਐਮ ਸ੍ਰੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਕੈਮ ਬਟਾਲਾ 8ਵੀਂ ਜਮਾਤ ਦੇ ਵਿਦਿਆਰਥਣ ਹਾਂ ਅੱਜ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਅੱਜ ਜ਼ਿਲ੍ਹੇ 8ਵੀਂ ਜਮਾਤ ਦੀ ਜ਼ਿਲ੍ਹੇ ਦੀ ਟੌਪਰ ਬਣੀ ਹਾਂ ਜੋ ਕਿ ਮੈਂ ਮੈਰਿਟ ਹਾਸਲ ਕੀਤੀ ਹੈ ਇਸ ਲਈ ਮੈਂ ਆਪਣੇ ਸਕੂਲ ਸਟਾਫ ਸਬਜੈਕਟ ਟੀਚਰਸ ਸ਼ੁਕਰੀਆ ਅਦਾ ਕਰਦੀ ਹਾਂ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਅਤੇ ਮੇਰੀ ਕਲਾਸ ਟੀਚਰ ਮਿਸਿਸ ਹਰਮਿਤ ਕੌਰ ਜੀ ਨੇ ਜਿਨ੍ਹਾਂ ਨੇ ਮੈਨੂੰ ਬਹੁਤ ਸਾਥ ਦਿੱਤਾ ਹੈ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਕਰਦੀ ਹਾਂ ਕਿ ਮੈਂ ਅੱਜ ਉਹਨਾਂ ਦੀ ਮਿਹਨਤ ਅਤੇ ਲਗਨ ਕਰਕੇ ਮੈਂ ਅੱਜ ਇਸ ਮੁਕਾਮ ਤੇ ਪਹੁੰਚੀ ਚੰਦਰ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਅਸੀਂ ਬਿਹਾਰ ਤੋਂ ਰਹਿਣ ਵਾਲੇ ਹਾਂ ਬੇਟੀ ਨੇ ਪੰਜਾਬੀ ਸਕੂਲ ਦੇ ਵਿੱਚ ਪੋਜੀਸ਼ਨ ਹੱਸਲ ਕੀਤੀ ਕਿੱਦਾਂ ਲੱਗ ਰਿਹਾ ਹੈ ਤੁਹਾਨੂੰ ਮੈਨੂੰ ਬੜਾ ਖੁਸ਼ੀ ਹੈ ਕਿ

ਮੈਂ ਤੁਜਿੰਦਰ ਕੌਰ ਪ੍ਰਿੰਸੀਪਲ ਸਰਕਾਰੀ ਕન્યા ਸੀਨੀਅਰ ਸੈਕੰਡਰੀ ਸਕੂਲ ਕੈਂਪ ਬਟਾਲਾ ਅੱਜ ਮੈਂ ਜਾਣਦੀ ਹਾਂ ਕਿ ਮਿਹਨਤ ਸਫਲਤਾ ਦੀ ਕੁੰਜੀ ਹੁੰਦੀ ਹੈ ਬਿਨਾ ਮਿਹਨਤ ਸਫਲਤਾ ਦਾ ਸਵਾਦ ਚੱਖਿਆ ਨਹੀਂ ਜਾ ਸਕਦਾ ਇਸੇ ਗੱਲ ਦੀ ਮਿਸਾਲ ਅੱਜ ਮੇਰੇ ਸਕੂਲ ਦੇ ਹੋਣਹਾਰ ਵਿਦਿਆਰਥੀਆਂ ਨੇ ਸਾਬਤ ਕੀਤੀ ਆ ਮੇਰੇ ਲਈ ਮੇਰੇ ਸਮੂਹ ਸਟਾਫ ਲਈ ਅਤੇ प्यारे ਵਿਦਿਆਰਥੀਆਂ ਦੇ ਬੱਚਿਆਂ ਦੇ ਪੇਰੈਂਟਸ ਦੇ ਲਈ ਇਹ ਬੜੇ ਹੀ ਮਾਣ ਵਾਲੀ ਗੱਲ ਆ ਸਾਡੇ ਸਕੂਲ ਲਈ ਵੀ ਬੜੇ ਹੀ ਮਾਣ ਵਾਲੀ ਗੱਲ ਆ ਕਿ ਸਾਡੀ ਬੱਚੀ ਰੋਸ਼ਨੀ ਜਿਸ ਨੇ 594 ਅੰਕ ਹਾਸਲ ਕਰਕੇ ਮੈਰਿਟ ਸੂਚੀ ਵਿੱਚ 7ਵਾਂ ਰੈਂਕ ਹਾਸਲ ਕੀਤਾ ਅਤੇ ਜ਼ਿਲ੍ਹਾ ਗੁਰਦਾਸਪੁਰ ਜ਼ਿਲ੍ਹੇ ਦੇ ਸਰਕਾਰੀ ਸਕੂਲਾਂ ਵਿੱਚੋਂ ਪਹਿਲੇ ਸਥਾਨ ਤੇ ਆਈ ਹੈ ਇਸੇ ਤਰ੍ਹਾਂ ਅੱਠਵੀਂ ਜਮਾਤ ਦੂਸਰੇ ਬੱਚੇ ਨੇ ਹਾਂ ਦੂਸਰੀ ਬੱਚੀ ਸਾਡੀ ਮੰਨਤ ਜਿਸ ਨੇ 588 ਅੰਕ ਪ੍ਰਾਪਤ ਕਰਕੇ ਮੈਰਿਟ ਸੂਚੀ ਵਿੱਚ 13ਵਾਂ ਅੰਕ ਜਿਹੜਾ ਵਾ ਉਹ ਹਾਸਲ ਕੀਤਾ ਵਾ ਸਾਡੇ ਲਈ ਸਾਰੇ ਬੜੇ ਮਾਣ ਵਾਲੀ ਗੱਲ ਆ ਇਹਦਾ ਸਾਰਾ ਸ਼ਰੇ ਮੈਂ ਆਪਣੇ ਸਮੂਹ ਸਟਾਫ ਨੂੰ ਬੱਚਿਆਂ ਦੇ ਮਾਤਾ ਪਿਤਾ ਨੂੰ ਦਿੰਦੀ ਆ ਜਿਨ੍ਹਾਂ ਦੀ ਆਨਤਕ ਮਿਹਨਤ صدਕਾ ਇਹ ਚੀਜ਼ ਜਿਹੜੀ ਆ ਪੋਸੀਬਲ ਹੋ ਸਕੀ ਆ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਪਿਛਲੇ 4 ਸਾਲਾਂ ਤੋਂ ਸਾਡੇ ਸਕੂਲ ਦਾ ਰਿਕਾਰਡ ਆ ਕਿ ਹਰ ਸਾਲ ਬੋਰਡ ਦੀ ਕਿਸੇ ਨਾ ਕਿਸੇ ਕਲਾਸ ਦੀ ਮੈਰਿਟ ਆਉਂਦੀ ਆ ਇਸ ਸਾਲ ਵੀ ਸਾਡੇ ਸਕੂਲ ਦੀ ਇਹ ਮੈਰਿਟ ਆ ਇੱਥੇ ਮੈਂ ਪਰਮਾਤਮਾ ਦਾ ਵੀ ਲੱਖ ਸ਼ੁਕਰ ਕਰਾਂਗੀ ਤੇ ਬੱਚਿਆਂ ਨੂੰ ਬੱਚਿਆਂ ਦੇ ਮਾਤਾ ਪਿਤਾ ਨੂੰ ਆਪਣੇ ਪੂਰੇ ਸਮੂਹ ਸਟਾਫ ਨੂੰ ਲੱਖ ਲੱਖ ਵਧਾਈ ਦਿੰਦੀ ਆ ਧੰਨਵਾਦ ਮੈਮ ਪਿਛਲੀ ਵਾਰ ਵੀ ਬੇਟੀਆਂ ਜਿਹੜੀਆਂ ਅੱਗੇ ਲੰਗੀਆਂ ਸੀ ਜਿਹੜੀਆਂ ਬੇਟੀਆਂ ਪੋਜੀਸ਼ਨ ਲੈ ਕੇ ਆਂ ਕਿਤਾਬਾਂ ਵਿੱਚ ਸੰਜੀਵ ਬੱਚੇਆਂ ਬੇਟੀਆਂ ਨੂੰ ਹਾਂ ਸਰ ਇਹ ਬੱਚੇ ਜਿਹੜੇ ਆ ਇਹ ਆਲ ਰਾਊਂਡਰ ਬੱਚੇ ਹੁੰਦੇ ਆ ਕਿਉਂਕਿ ਮੈਨੂੰ ਪਹਿਲਾਂ ਹੀ ਪਤਾ ਸੀਗਾ ਕਿ ਇਹ ਮੇਰੀ ਬੱਚੀ ਜਿਹੜੀ ਰੋਸ਼ਨੀ ਆ ਨਾ ਇਹਦੀ ਲਿਖਾਈ ਸਰ ਬਹੁਤ ਹੀ ਸੋਹਣੀ ਆ ਮੈਨੂੰ ਬਹੁਤ ਸਾਰੇ ਸਕੂਲਾਂ ਤੋਂ ਵੀ ਪਤਾ ਲੱਗਦਾ ਬਾਹਰ ਦੇ ਟੀਚਰ ਵੀ ਇਸ ਦੀ ਜਿਹੜੀ ਤਾਰੀਫ ਕਰਦੇ ਸੀਗੇ ਤੇ ਕਹਿੰਦੇ ਆ ਨਾ ਜਿਸ ਤਰ੍ਹਾਂ ਕਿ ਫਰਸਟ ਅਪੀਅਰੈਂਸ ਜਿਹੜੀ ਹੁੰਦੀ ਆ ਬੰਦੇ ਦੀ ਸਟੇਟਮੈਂਟ ਤੋਂ ਪਤਾ ਲੱਗਦੀ ਆ ਪੜਿਆ ਤੇ ਬਾਅਦ ਵਿੱਚ ਜਾਂਦਾ ਤੇ ਇਸ ਬੱਚੇ ਦੀ ਲਿਖਾਈ ਸਾਰ ਇੰਨੀ ਸੁੰਦਰ ਆ ਇਸ ਬੱਚੀ ਨੂੰ ਮੇਰੇ ਪੰਜਾਬੀ ਟੀਚਰਾਂ ਨੇ ਹਿੰਦੀ ਟੀਚਰਾਂ ਨੇ ਅਤੇ ਅੰਗਰੇਜ਼ੀ ਵਿਸ਼ੇ ਦੇ ਟੀਚਰਾਂ ਨੇ ਬਹੁਤ ਹੀ ਤਰਾਸ਼ਿਆ ਵਾ 6ਵੀਂ ਜਮਾਤ ਤੋਂ ਲੈ ਕੇ ਤੇ ਅੱਜ ਉਹਨਾਂ ਦੀ ਜਿਹੜੀ ਮਿਹਨਤ ਆ ਉਹਨਾਂ ਨੇ ਸਫਲਤਾ ਦਾ ਰੰਗ ਹਾਸਲ ਕੀਤਾ।